ਇੱਥੇ ਮੈਂ ਸ਼ੁਰੂ ਕੀਤਾ ਸੀ ਪਹਿਲਾ ਪ੍ਰੋਗਰਾਮ ਤੇ ਜੁੜਦੇ ਜੁੜਦੇ ਕਾਫੀ ਬੰਦੇ ਜੁੜ ਗਏ। ਇਹ ਅਸੀਂ 4-5 ਸਾਲਾਂ ਤੋਂ ਹੀ ਕਰ ਰਹੇ ਹਾਂ ਇਹ ਪ੍ਰੋਗਰਾਮ।
ਸਾਡੇ ਮਤਲਬ ਕਿ ਅਕੈਡਮੀਆਂ ਵੀ ਸਾਡੇ ਕੋਲ ਹੈਗੀਆਂ। ਇਸ ਗਰੁੱਪ ਦੇ ਵਿੱਚ ਪੂਰੀ ਸਿੱਖਿਆ ਦੇਵਾਂਗੇ ਸੰਗੀਤ ਦੀ, ਬੱਚੇ ਜਿਹੜੇ ਮਾੜੇ ਰਸਤੇ ਤੇ ਨਾ ਪੈਣ ਔਰ ਚੰਗੇ ਕੰਮ ਕਰਨ ਔਰ ਅੱਛਾ ਗੀਤ ਗਾਣ, ਆਪਣੇ ਘਰਦਿਆਂ ਦਾ ਨਾਮ ਪੰਜਾਬ ਦਾ ਰੋਸ਼ਨ ਕਰਨ।
ਤੇ ਲੈ ਵੀ ਉੱਥੇ ਜਾਣਾ ਹੈ। ਦੇਖੋ, ਅਸੀਂ ਜਲੰਧਰ ਬਾਈਪਾਸ ਤੋਂ ਅੱਗੋਂ ਆ ਰਹੇ ਹਾਂ। ਅੱਛਾ। ਕਿ ਇਹਨਾਂ ਦੇ ਪਿਆਰ ਕਰਕੇ ਹੀ ਆ। ਇਹਨਾਂ ਨੇ ਜਦੋਂ ਕੋਈ ਵੀ ਬੰਦਾ ਆਉਂਦਾ, ਉਹਨੂੰ welcome ਕਰਦੇ ਆ, ਉਹਦਾ ਸਵਾਗਤ ਕਰਦੇ ਆ। ਖਾਣ ਪੀਣ ਦੀ ਤਾਂ ਕੋਈ ਛੱਡੋ ਤੁਸੀਂ ਗੱਲ, ਇਹਨਾਂ ਦੇ ਕਿਤੇ ਘਰ ਵੀ ਚਲੇ ਜਾਓ ਨਾ ਤੇ ਐਦਾਂ ਚੀਜ਼ਾਂ ਰੱਖਣਗੇ ਜਿਵੇਂ ਕਿਸੇ ਆਪਣੇ ਬਹੁਤ ਹੀ ਕੋਈ ਖਾਸ ਸਪੈਸ਼ਲ ਬੰਦਾ ਆਇਆ ਹੁੰਦਾ।
ਜਿੰਨੀ ਦੇਰ ਗਾਣੇ ਹੁੰਦੇ ਨੇ, ਅਸੀਂ ਸਾਰਾ ਕੁਝ ਭੁੱਲ ਕੇ ਇਹਨਾਂ ਆਪਣੇ ਗਰੁੱਪ ਦੇ ਨਾਲ ਜੁੜ ਜਾਂਦੇ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਰੋਜ਼ ਗਾਰਡਨ ਦੇ ਉੱਤੋਂ, ਸਲੇਮ ਟਾਬਰੀ ਤੋਂ ਉਹ ਆਪਣੇ ਸਪੈਸ਼ਲ ਸਾਨੂੰ ਪ੍ਰੋਗਰਾਮ ਦੇਣ ਆਉਂਦੇ। ਸਾਡਾ ਪ੍ਰੋਗਰਾਮ ਦੇਖ ਕੇ ਕਹਿੰਦੇ ਵੀ ਸਾਡੀ ਇੱਥੇ ਰੂਹ ਖੁਸ਼ ਹੋ ਜਾਂਦੀ ਹੈਗੀ ਹੈ।
ਇਹਦੇ ਨਾਲ ਕਈ ਬੰਦੇ ਬਿਮਾਰ ਜਿਹੜੇ ਨੇ ਠੀਕ ਹੋ ਜਾਂਦੇ ਨੇ, ਕਈਆਂ ਨੂੰ ਜੇ ਨਹੀਂ ਸੁਣਦਾ ਜਾਂ ਕਈ ਡਿਪਰੈਸ਼ਨ 'ਚ ਗਏ ਨੇ, ਉਹ ਵੀ ਠੀਕ ਹੋ ਜਾਂਦੇ ਨੇ।
ਤੁਸੀਂ ਐਤਵਾਰ ਆਓ, ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਗਿਣਤੀ ਹੁੰਦੀ ਹੈ ਔਰ ਇੰਨਾ ਇੰਜੋਏ ਹੁੰਦਾ ਹੈ। ਔਰ ਪਹਿਲੀ ਗੱਲ ਮੇਰੀ, ਮੈਂ ਬਚਪਨ ਤੋਂ ਸੰਗੀਤ ਨਾਲ ਜੁੜਿਆ ਹੋਇਆ।
ਬਹੁਤ ਹੀ ਅੱਛਾ ਗਾਉਂਦੇ ਨੇ ਤੇ ਬਹੁਤ ਹੀ ਆਨੰਦ ਲੈਂਦੇ ਨੇ। ਤੁਹਾਡੇ ਸਾਹਮਣੇ ਸਾਰੇ ਸਿੰਗਰ ਖੜੇ ਨੇ, ਇੱਕ ਤੋਂ ਇੱਕ ਵੱਧ ਕੇ ਹੈ।
अच्छा लगेगा, वहाँ पे सारे इकट्ठे होके बैठते हैं, तो संडे को, संडे ही होता है, तो फिर मैं गाता हूँ।
ਮੇਰੀ ਮਿਸਿਸ ਨੂੰ ਮਰਿਆਂ 20 ਸਾਲ ਹੋ ਗਏ ਨੇ ਜੀ, 19 ਸਾਲ ਤੋਂ ਉੱਪਰ ਹੋ ਗਏ ਨੇ। ਇੱਥੇ ਸਾਨੂੰ ਕੋਈ ਯਾਦ ਨਹੀਂ ਰਹਿੰਦੀ ਕਿਸੇ ਦੀ ਤੇ ਅਸੀਂ ਇੱਥੇ ਇੰਜੋਏ ਕਰਕੇ ਜਾਂਦੇ ਹਾਂ, ਆਪਣਾ ਆਰਾਮ ਨਾਲ ਘਰ ਸ਼ਾਂਤੀ ਨਾਲ ਸੌਂਦੇ ਹਾਂ।
ਇਹ ਦੁਨੀਆ ਮੰਡੀ ਪੈਸੇ ਦੀ, ਇੱਥੇ ਹਰ ਚੀਜ਼ ਵਿਕੇਂਦੀ ਭਾਅ ਸੱਜਣਾ। ਇੱਥੇ ਰੋਂਦਿਆਂ ਨੂੰ ਕੋਈ ਪੁੱਛਦਾ ਨਹੀਂ, ਹੱਸਣ ਦੀ ਆਦਤ ਪਾ ਸੱਜਣਾ, ਹੱਸਣ ਦੀ ਆਦਤ।
ਜ਼ਿੰਦਗੀ ਨੂੰ ਕਿੰਨੇ ਖੂਬਸੂਰਤ ਢੰਗ ਨਾਲ ਜੀਆ ਜਾ ਸਕਦਾ ਹੈ ਔਰ ਬਹੁਤ ਹੀ ਘੱਟ, ਅਗਰ ਮੈਂ ਗੱਲ ਕਰਾਂ ਤਾਂ ਕੋਈ ਬਹੁਤ ਬੜਾ ਜਿਹੜਾ ਸਰਮਾਇਆ ਨਹੀਂ ਚਾਹੀਦਾ ਜ਼ਿੰਦਗੀ ਨੂੰ ਇੰਜੋਏ ਕਰਨ ਲਈ। ਔਰ ਖਾਸ ਕਰਕੇ ਰੂਹ ਦੀ ਖੁਰਾਕ ਦੀ ਅਗਰ ਮੈਂ ਗੱਲ ਕਰਾਂ ਤਾਂ ਰੂਹ ਦੀ ਖੁਰਾਕ ਹੈ ਸੰਗੀਤ, ਔਰ ਉਸ ਸੰਗੀਤ ਨੂੰ ਇੰਜੋਏ ਕਰਨ ਲਈ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਹਿਫਿਲ ਜਿਹੜੀ ਹੈ ਸਜਦੀ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਇੱਥੇ ਕੋਈ ਵੀ ਵੱਡੇ ਜਿਹੜੇ ਇਵੈਂਟ ਨਹੀਂ ਹੋ ਰਹੇ, ਕੋਈ ਲੱਖਾਂ ਕਰੋੜਾਂ ਰੁਪਈਆਂ ਦੀਆਂ ਸਟੇਜਾਂ ਨਹੀਂ ਲੱਗੀਆਂ ਹੋਈਆਂ, ਬਲਕਿ ਮੁਹੱਲੇ ਦੇ ਲੋਕ ਜਾਂ ਇਹ ਕਹਾਂ ਕਿ ਆਸ-ਪਾਸ ਦੇ ਲੋਕ ਇਕੱਠਾ ਹੁੰਦੇ ਨੇ ਔਰ ਆਪਣੇ ਦਿਲ ਦੀ ਗੱਲ ਸ਼ਬਦਾਂ ਦੇ ਰਾਹੀਂ, ਸੰਗੀਤ ਦੇ ਰਾਹੀਂ, ਗਾਣਿਆਂ ਦੇ ਰਾਹੀਂ ਇੱਕ ਦੂਸਰੇ ਤੱਕ ਪਹੁੰਚਾਉਂਦੇ ਨੇ, ਜਿਹਦੇ ਨਾਲ ਜਿੱਥੇ ਫਿਜ਼ੀਕਲ ਐਕਟੀਵਿਟੀ ਹੋ ਜਾਂਦੀ ਹੈ, ਉੱਥੇ ਹੀ ਸਪਿਰਚੁਅਲੀ ਜਾਂ ਕਹੀਏ ਰੂਹਾਨੀ ਖੁਰਾਕ ਵੀ ਇਹਨਾਂ ਨੂੰ ਮਿਲਦੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਦੇ ਸਾਰੇ ਸਿੰਗਰ ਨੇ, ਸਭ ਦੇ ਸਭ ਪਰਫਾਰਮਰ ਨੇ ਔਰ ਸਭ ਇੱਕ ਦੂਸਰੇ ਨੂੰ ਆਪਣਾ ਸੰਗੀਤ ਸੁਣਾਉਂਦੇ ਨੇ, ਆਪਣੇ ਗਾਣੇ ਸੁਣਾਉਂਦੇ ਨੇ ਔਰ ਜ਼ਿੰਦਗੀ ਨੂੰ ਇੰਜੋਏ ਕਰਦੇ ਨੇ।
ਤਾਂ ਹੀ ਇਸ ਲਈ ਕਿਹਾ ਜਾਂਦਾ ਹੈ ਕਿ ਅਗਰ ਤੁਸੀਂ ਸੁੱਖ ਹਾਸਿਲ ਕਰਨਾ ਹੈ ਤਾਂ ਉਹਦੇ ਲਈ ਸਰਮਾਏ ਦੀ ਜ਼ਰੂਰਤ ਨਹੀਂ ਹੈ, ਉਹਦੇ ਲਈ ਬਹੁਤ ਬੜੇ ਖਜ਼ਾਨੇ ਦੀ ਜ਼ਰੂਰਤ ਨਹੀਂ ਹੈ। ਬਹੁਤ ਘੱਟ ਸਰਮਾਏ ਦੇ ਵਿੱਚ, ਬਹੁਤ ਘੱਟ ਵਸਾਇਲਾਂ ਦੇ ਵਿੱਚ ਵੀ ਤੁਸੀਂ ਆਪਣੀ ਜ਼ਿੰਦਗੀ ਨੂੰ ਖੁਸ਼ਨੁਮਾ ਬਣਾ ਸਕਦੇ ਹੋ। ਇੱਥੇ ਜਿੰਨੇ ਵੀ ਲੋਕ ਤੁਸੀਂ ਦੇਖ ਰਹੇ ਹੋ, ਇਹ ਸਭ ਸ਼ਾਮ ਨੂੰ ਇੱਕ ਪਾਰਕ ਦੇ ਵਿੱਚ ਇਕੱਠਾ ਹੁੰਦੇ ਨੇ, ਜਿੱਥੇ ਸੰਗੀਤ ਦੀ ਮਹਿਫਿਲ ਸਜਦੀ ਹੈ ਔਰ ਹਰ ਇਨਸਾਨ ਇੱਥੇ ਗਵੱਈਆ ਹੈ, ਗਾਉਂਦਾ ਹੈ, ਸਿੰਗਰ ਹੈ, ਪਰਫਾਰਮਰ ਹੈ, ਪਰਫਾਰਮੈਂਸ ਦਿੰਦਾ ਹੈਗਾ। ਔਰ ਦੱਸ ਦਈਏ ਕਿ ਇਹ ਕਲੱਬ ਦੀ ਸ਼ੁਰੂਆਤ ਜਿਨ੍ਹਾਂ ਵੱਲੋਂ ਕੀਤੀ ਗਈ ਹੈਗੀ ਹੈ ਔਰ ਕਿਸ ਤਰ੍ਹਾਂ ਇੱਕ ਕੜੀ ਦੇ ਨਾਲ ਕੜੀ ਜਿਹੜੀ ਹੈ ਜੁੜਦੀ ਗਈ ਹੈ। ਸਰ, ਬਹੁਤ ਬਹੁਤ ਸਵਾਗਤ Ludhiana Live ਤੇ।
ਮੈਂ ਸੇਵਾ ਵਰਮਾ।
ਅੱਛਾ ਵਰਮਾ ਸਾਹਿਬ, ਕਿਸ ਤਰ੍ਹਾਂ ਇਹ ਕੜੀ ਦੇ ਨਾਲ ਕੜੀ ਜੁੜਦੀ ਗਈ ਔਰ ਕਿੱਦਾਂ ਇਹ ਪੂਰੀ ਦੀ ਪੂਰੀ ਮਹਿਫਿਲ ਸਜਦੀ ਗਈ, ਜਦ ਕਿ ਐਡੀ ਮਹਿਫਿਲ ਸਜਾਉਣ ਨੂੰ ਲੋਕ ਲੱਖਾਂ ਕਰੋੜਾਂ ਰੁਪਈਆ ਲਾ ਦਿੰਦੇ ਆ?
ਹਾਂਜੀ ਹਾਂਜੀ, ਇਹ ਤਾਂ ਜ਼ਰੂਰੀ ਹੈ ਜੀ। ਇੱਥੇ ਮੈਂ ਸ਼ੁਰੂ ਕੀਤਾ ਸੀ ਪਹਿਲਾਂ ਪ੍ਰੋਗਰਾਮ ਤੇ ਜੁੜਦੇ ਜੁੜਦੇ ਕਾਫੀ ਬੰਦੇ ਜੁੜ ਗਏ। ਇਹ ਅਸੀਂ 4-5 ਸਾਲਾਂ ਤੋਂ ਹੀ ਕਰ ਰਹੇ ਹਾਂ ਇਹ ਪ੍ਰੋਗਰਾਮ। ਇਹ ਮਿਨੀ ਰੋਜ਼ ਗਾਰਡਨ ਦੇ ਵਿੱਚ ਬਹੁਤ ਹੀ ਆਨੰਦ ਆਉਂਦਾ ਹੈ, ਬਹੁਤ ਆਨੰਦ ਮਾਣਦੇ ਨੇ ਸਾਰੇ। ਇਹ ਜਿਹੜੀ ਸੰਗੀਤ ਹੈ, ਆਤਮਾ ਦੀ ਖੁਰਾਕ ਹੈ। ਇਹਦੇ ਨਾਲ ਕਈ ਬੰਦੇ ਬਿਮਾਰ ਜਿਹੜੇ ਨੇ ਠੀਕ ਹੋ ਜਾਂਦੇ ਨੇ, ਕਈਆਂ ਨੂੰ ਜੇ ਨਹੀਂ ਸੁਣਦਾ ਜਾਂ ਕਈ ਡਿਪਰੈਸ਼ਨ 'ਚ ਗਏ ਨੇ, ਉਹ ਵੀ ਠੀਕ ਹੋ ਜਾਂਦੇ ਨੇ। ਇਸ ਕਰਕੇ ਅਸੀਂ ਇਹ ਪ੍ਰੋਗਰਾਮ ਰੱਖਿਆ ਸੀਗਾ। ਅੱਜ ਇਹ ਪ੍ਰੋਗਰਾਮ ਸਾਡਾ ਬਹੁਤ ਹੀ ਵਧੀਆ ਜਾ ਰਿਹਾ ਹੈ, ਬਹੁਤ ਹੀ ਵਧੀਆ ਢੰਗ ਨਾਲ। ਜਿੰਨੇ ਵੀ ਸਾਡੇ ਸਿੰਗਰ ਆਉਂਦੇ ਨੇ, ਬਹੁਤ ਹੀ ਅੱਛਾ ਗਾਉਂਦੇ ਨੇ ਤੇ ਬਹੁਤ ਹੀ ਆਨੰਦ ਲੈਂਦੇ ਨੇ। ਤੁਹਾਡੇ ਸਾਹਮਣੇ ਸਾਰੇ ਸਿੰਗਰ ਖੜੇ ਨੇ, ਇੱਕ ਤੋਂ ਇੱਕ ਵੱਧ ਕੇ ਹੈ, ਉਹ ਪੂਰਾ ਸਾਥ ਦਿੰਦੇ ਨੇ ਸਾਡਾ ਤੇ ਉਹਨਾਂ ਦੇ ਕਰਕੇ ਇਹ ਸਾਡਾ ਗਰੁੱਪ ਸਾਰਾ ਬਹੁਤ ਅੱਛਾ ਚੱਲ ਰਿਹਾ।
ਅੱਛਾ, ਇਹ ਇੱਕ ਚੀਜ਼ ਪਹਿਲਾਂ ਆਪਾਂ ਕਹਿ ਲੈਂਦੇ ਸੀ, ਇੱਕ ਏਜ ਗਰੁੱਪ ਹੈ ਨਾ, ਯੂਜ਼ ਕਰ ਲੈਂਦੇ ਸੀ ਕਿ ਚਲੋ ਬਜ਼ੁਰਗ ਹੋ ਗਏ ਤੇ ਲੋਕ ਘਰੇ ਬੈਠੇ ਆ, ਇੱਧਰ ਆ ਜਾਂਦੇ ਆ, ਆਪਣਾ ਮਨ ਪਰਚਾ ਲੈਂਦੇ ਆ। ਪਰ ਇੱਥੇ ਮੈਂ ਕੋਈ ਵੀ ਬਜ਼ੁਰਗ, ਮੇਰਾ ਦਿਲ ਹੀ ਨਹੀਂ ਕਹਿੰਦਾ ਕਿ ਮੈਂ ਕਿਸੇ ਨੂੰ ਬਜ਼ੁਰਗ ਕਹਿ ਦੇਵਾਂ। ਸਭ ਦੇ ਚਿਹਰੇ ਤੇ ਰੌਣਕਾਂ ਨੇ।
ਨਹੀਂ ਨਹੀਂ ਨਹੀਂ, ਅਸੀਂ ਇਹਨਾਂ ਨੂੰ ਬਜ਼ੁਰਗ ਕਹਿੰਦੇ ਆ, ਗੁੱਸਾ ਕਰ ਜਾਂਦੇ ਨੇ, ਕਹਿੰਦੇ ਨੇ ਅਸੀਂ ਤਾਂ ਹੁਣ ਜਵਾਨ ਹੋ ਗਏ ਤੁਹਾਡਾ ਪ੍ਰੋਗਰਾਮ ਦੇਖ ਕੇ। ਇਹ ਤੁਹਾਡਾ ਪ੍ਰੋਗਰਾਮ ਬਹੁਤ ਹੀ ਵਧੀਆ ਜਾ ਰਿਹਾ ਹੈ, ਅਸੀਂ ਦੇਖ ਕੇ ਜਵਾਨ ਹੋ ਗਏ ਹਾਂ, ਜਵਾਨ ਹੋ ਗਏ ਹਾਂ ਜੀ। ਤੇ ਇਹਨਾਂ ਦੀ ਬਦੌਲਤ ਹੀ ਅਸੀਂ ਇਹ ਪ੍ਰੋਗਰਾਮ ਸਾਰਾ ਕਰਦੇ ਹਾਂ, ਸਾਰਿਆਂ ਨਾਲ ਮਿਲ ਜੁਲ ਕੇ ਕਰਦੇ ਹਾਂ ਤੇ ਅਸੀਂ ਇਸ ਤਰ੍ਹਾਂ ਹੀ ਕਰਦੇ ਰਿਹਾ ਕਰਾਂਗੇ।
ਅੱਛਾ, ਇਹ ਕਹਿੰਦੇ ਨਾ ਸੰਗੀਤ ਵਾਕਈ ਇੱਕ ਖੁਰਾਕ ਹੈ ਨਾ, ਜਿੱਦਾਂ ਆਪ ਕਹਿ ਲੈਂਦੇ ਆ ਇਹ ਨਸ਼ਾ।
ਸਰ, ਨਸ਼ਾ। ਇੱਕ ਨਸ਼ਾ ਸਰ, ਬਹੁਤ ਬੜੀਆ ਨਸ਼ਾ ਹੈ। ਮੈਂ ਕਹਿੰਦਾ ਜੀ ਦਵਾਈਆਂ ਦੂਰ ਹੋ ਜਾਂਦੀਆਂ।
ਬਿਲਕੁਲ, ਡਿਪਰੈਸ਼ਨ ਤੋਂ ਤਾਂ ਇਹ ਚੀਜ਼ਾਂ ਕੱਢਦੀਆਂ ਹੀ ਕੱਢਦੀਆਂ ਨੇ। ਇੱਕ ਇਕੱਲਾਪਨ ਦੂਰ ਹੋ ਜਾਂਦਾ, ਆਪਾਂ ਕਹਿੰਦੇ ਨੇ ਇਕੱਲੇ ਬੈਠੇ ਆ, ਪਰ ਇੱਥੇ ਤਾਂ ਪੂਰੀ ਮਹਿਫਿਲ ਹੈ।
ਦੇਖੋ, ਸੇਵਾ ਜੀ ਨੇ ਪਹਿਲਾਂ ਸੰਡੇ ਸੰਡੇ ਚਾਲੂ ਕੀਤਾ ਸੀ, ਹੁਣ ਉਸ ਤੋਂ ਬਾਅਦ ਬੁੱਧਵਾਰ ਵੀ ਚਾਲੂ ਕਰਤਾ। 2 ਦਿਨ ਹੋ ਗਏ ਹਫਤੇ 'ਚ। ਅਸੀਂ ਉਡੀਕਦੇ ਹਾਂ ਵੀ ਬੁੱਧਵਾਰ ਕਦੋਂ ਆਣਾ ਹੈ ਤੇ ਐਤਵਾਰ ਕਦੋਂ ਆਣਾ ਹੈ। ਜਾ ਕੇ ਮੈਂ ਕਹਿੰਦਾ ਜੀ ਮਜ਼ਾ ਆ ਜਾਂਦਾ ਜੀ, ਮੈਂ ਕਹਿੰਦਾ ਨਸ਼ਾ ਪੂਰਾ ਲੈਂਦੇ ਹਾਂ ਅਸੀਂ।
ਬਿਲਕੁਲ। ਅੱਛਾ, ਇੱਥੇ ਏਜ ਦਾ ਤਾਂ ਕੋਈ ਜਿਹੜਾ ਹੈਗਾ ਇੰਸਟਰਕਸ਼ਨ ਨਹੀਂ ਕੋਈ ਇਸ ਏਜ ਗਰੁੱਪ ਦਾ?
ਨਹੀਂ, ਸਾਰੇ ਆ ਕੇ ਗਾਉਂਦੇ ਆ ਜੀ। ਦੇਖੋ, ਸਾਡੇ ਕੋਲ ਹਰ ਜਾਤ ਦਾ ਹਰ ਜਾਤੀ।
ਹੋਣਾ ਚਾਹੀਦਾ ਜਵਾਨ, ਦਿਲ ਹੋਣਾ ਚਾਹੀਦਾ ਜਵਾਨ ਤੇ ਉਮਰਾਂ ਨੂੰ ਕੀ ਪੁੱਛਦਾ।
ਦਿਲ ਹੋਣਾ ਚਾਹੀਦਾ। ਸਾਰੇ ਆ ਕੇ ਗਾਉਂਦੇ ਆ, ਸਾਰੇ ਬੰਦੇ ਆ ਕੇ ਗਾਉਂਦੇ ਆ, ਹਰ ਜਾਤ ਦਾ ਬੰਦਾ ਆ ਕੇ ਗਾਉਂਦਾ ਹੈ।
ਤੁਹਾਡੇ ਸਵਾਲ ਇੱਕ ਬੜੀ ਅੱਛੀ ਲਾਈਨ ਜਗਜੀਤ ਸਿੰਘ ਦੀ ਗਜ਼ਲ ਹੈ ਕਿ "ਨਾ ਉਮਰ ਕੀ ਸੀਮਾ ਹੋ, ਨਾ ਜਨਮ ਕਾ ਹੋ ਬੰਧਨ"। ਜਿਹੜਾ ਵੀ ਕਲਾਕਾਰ ਆ ਕੇ ਇੱਥੇ ਗਾ ਸਕਦਾ ਹੈ, ਸੇਵਾ ਰਾਮ ਜੀ ਨੂੰ ਚਾਂਸ ਦਿੰਦੇ ਹੈ। ਔਰ ਤੁਸੀਂ ਦੇਖੋ, ਇੱਥੇ ਲਾਈਟਿੰਗ ਅਰੇਂਜਮੈਂਟ, ਵੀਡੀਓਜ਼ ਬਣ ਰਹੇ ਹੈਗੇ ਹੈ।
ਮਤਲਬ ਉਹ ਵੀ ਸੇਵਾ ਹੋ ਰਹੀ ਹੈ, ਕਿਸੇ ਨੂੰ ਆਪਣੀ ਵੀਡੀਓ ਬਣਾਉਣ ਦੀ ਲੋੜ ਨਹੀਂ, ਉਹ ਫਿਰ ਸਾਰੇ ਗਰੁੱਪ ਇੱਕ ਬਣਾਇਆ, ਉਹਦੇ ਵਿੱਚ ਸਾਰਿਆਂ ਦਾ ਐਡ ਹੋ ਜਾਂਦਾ ਹੈ, ਇੱਕ ਅੱਛੀ ਯਾਦਗਾਰ ਵੀ ਦੇ ਰਹੇ ਹੈਗੇ।
ਅੱਛਾ ਵਰਮਾ ਸਾਹਿਬ, ਇੱਕ ਚੀਜ਼ ਦੱਸੋ, ਇਹ ਲਾਈਟਿੰਗ ਹੈ, ਸਾਊਂਡ ਹੈ ਔਰ ਰਿਕਾਰਡਿੰਗ ਵਗੈਰਾ, ਇਹ ਖਰਚਾ ਵਗੈਰਾ ਕੁਝ ਤਾਂ ਹੁੰਦਾ ਹੋਏਗਾ?
ਸਾਡਾ ਸਭ ਕੁਝ ਸਾਡਾ ਆਪਣਾ ਹੈ ਜੀ। ਅਸੀਂ ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈਂਦੇ, ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈਂਦੇ, ਕਿਸੇ ਗਾਇਕ ਕੋਲ ਨਹੀਂ ਕੋਈ ਪੈਸਾ ਲੈਂਦੇ ਅਸੀਂ। ਅਸੀਂ ਸਭ ਨੂੰ ਫ੍ਰੀ ਗਵਾਉਂਦੇ ਹਾਂ ਤੇ ਇੱਥੇ ਤੱਕ ਹੋ ਸਕਿਆ ਅਸੀਂ ਚਾਹ ਵੀ ਪਿਲਾਉਂਦੇ ਹਾਂ, ਆਪਣੇ ਕੋਲੋਂ ਚਾਹ ਪਿਲਾਉਂਦੇ ਹਾਂ, ਬਿਸਕੁਟ ਖਵਾਉਂਦੇ ਹਾਂ, ਸਭ ਕੁਝ ਕਰਾ ਕੇ ਭੇਜਦੇ ਹਾਂ। ਪਰਮਾਤਮਾ ਦੀ ਪੂਰੀ ਕਿਰਪਾ ਹੈ।
ਬਹੁਤ ਕੁਛ। ਸੇਵਾ ਰਾਮ ਜੀ 1 ਰੁਪਈਆ ਨਹੀਂ ਕਿਸੇ ਕੋਲ, ਸਿੰਗਰ ਕੋਲ ਲੈਂਦੇ। ਅਸੀਂ ਨਾ, ਮੈਂ ਪਿੱਛੇ ਹਫਤਾ ਪਹਿਲਾਂ ਗੱਲ ਕੀਤੀ ਸੇਵਾ ਰਾਮ ਜੀ ਨੂੰ, ਮੈਂ ਕਿਹਾ ਸਰ ਆਪਣੇ ਕੋਲ ਸਪੀਕਰ ਛੋਟਾ ਹੈ ਤੇ ਆਪਾਂ ਨਾ ਪੈਸੇ ਸਾਰੇ ਪਾ ਲੈਂਦੇ ਆ। ਕਹਿੰਦੇ ਭੋਲਾ ਜੀ ਅਸੀਂ ਪੈਸੇ ਨਹੀਂ ਪਾਣੇ, ਮੈਂ ਹੀ ਲਿਆ ਕੇ ਦਊਂਗਾ ਤੁਹਾਨੂੰ। ਐਡਾ ਵੱਡਾ ਪਨ ਹੈ। ਕਲੈਪਿੰਗ ਕਰ ਦਿਓ ਯਾਰ, ਕਲੈਪਿੰਗ ਕਰ ਦਿਓ।
ਅਸੀਂ ਦੂਰੋਂ ਦੂਰੋਂ ਹੋ ਕੇ ਆਈਦਾ ਕਿ ਲੈ ਵੀ ਉੱਥੇ ਜਾਣਾ ਹੈ। ਦੇਖੋ, ਅਸੀਂ ਜਲੰਧਰ ਬਾਈਪਾਸ ਤੋਂ ਅੱਗੋਂ ਆ ਰਹੇ ਹਾਂ। ਅੱਛਾ। ਕਿ ਇਹਨਾਂ ਦੇ ਪਿਆਰ ਕਰਕੇ ਹੀ ਆ। ਇਹਨਾਂ ਨੇ ਜਦੋਂ ਕੋਈ ਵੀ ਬੰਦਾ ਆਉਂਦਾ, ਉਹਨੂੰ welcome ਕਰਦੇ ਆ, ਉਹਦਾ ਸਵਾਗਤ ਕਰਦੇ ਆ। ਖਾਣ ਪੀਣ ਦੀ ਤਾਂ ਕੋਈ ਛੱਡੋ ਤੁਸੀਂ ਗੱਲ, ਇਹਨਾਂ ਦੇ ਕਿਤੇ ਘਰ ਵੀ ਚਲੇ ਜਾਓ ਨਾ ਤੇ ਐਦਾਂ ਚੀਜ਼ਾਂ ਰੱਖਣਗੇ ਜਿਵੇਂ ਕਿਸੇ ਆਪਣੇ ਬਹੁਤ ਹੀ ਕੋਈ ਖਾਸ ਸਪੈਸ਼ਲ ਬੰਦਾ ਆਇਆ ਹੁੰਦਾ।
ਅੱਛਾ, ਇੱਥੇ ਜੁੜੇ ਤਾਂ ਕਿਉਂਕਿ ਇੱਥੇ ਸੰਗੀਤ ਦੀ ਇੱਕ ਮਹਿਫਿਲ, ਗਾਣਿਆਂ ਦੀ ਇੱਕ ਮਹਿਫਿਲ ਸਜਦੀ ਹੈ, ਸਭ ਤੋਂ ਵੱਡੀ ਗੱਲ ਰੂਹ ਦੀ ਖੁਰਾਕ।
ਹਾਂ ਹਾਂ, ਬਿਲਕੁਲ ਰੂਹ ਦੀ ਖੁਰਾਕ। ਅਸੀਂ ਤਾਂ ਕਹਿੰਦੇ ਹਾਂ, ਦੇਖੋ ਮੈਂ ਹਰ ਵਾਰੀ ਨਾ ਸਾਲ ਬਾਅਦ ਮੈਂ ਹਸਪੀਟਲ ਚਲੇ ਜਾਂਦਾ ਹੁੰਦਾ ਸੀ। ਕਦੀ ਮੈਂ ਚੂਲਾ ਪਵਾਉਣਾ, ਕਦੀ ਕੁਛ ਪਵਾਉਣਾ, ਕਦੀ ਅੱਖਾਂ ਦੀ ਲੈਂਸ ਪਵਾਉਣਾ। ਇੱਥੇ ਆ ਕੇ ਬਿਮਾਰੀਆਂ ਦੀ ਯਾਦ ਨਹੀਂ ਆਉਂਦੀਆਂ। ਬੰਦਾ ਕਹਿੰਦਾ ਯਾਰ ਚਲੋ ਇੰਜੋਏ। ਹੁਣ ਤਾਂ ਇੱਥੇ ਉਡੀਕੀ ਦਾ ਕਿ ਸੇਵਾ ਰਾਮ ਵਰਮਾ ਜੀ ਦਾ ਸਾਡੇ ਵੱਲ ਮੂੰਹ ਹੋਵੇ, ਅਸੀਂ ਕਹੀਏ ਯਾਰ ਸਾਡੀ ਵਾਰੀ ਹੈ, ਉਹ ਕਹਿੰਦਾ ਸਾਡੀ ਵਾਰੀ ਹੈ।
ਇੱਥੇ ਆ ਕੇ ਜਿੱਦਾਂ ਕਿ ਮੇਰੀ ਉਮਰ ਹੈ 61 ਸਾਲ ਦੀ ਜੀ, ਇਹ ਫੀਲ ਹੁੰਦਾ ਜਿਵੇਂ ਮੈਂ 16 ਸਾਲ ਦਾ ਹੋ ਗਿਆ ਜੀ। ਇਹ ਸਾਰੇ ਇੰਨਾ ਫਨ ਹੈ ਇੱਥੇ, ਇੰਨੀ ਇੰਜੋਇਮੈਂਟ ਹੈ ਜੀ।
ਅੱਛਾ, ਇੱਥੇ ਗਾਣੇ ਵੀ ਫਿਰ 16 ਸਾਲ ਵਾਲੇ ਸਿਲੈਕਟ ਕੀਤੇ ਜਾਂਦੇ ਆ ਜਾਂ ਗਾਣੇ ਕਿਹੜੇ?
16 ਬਰਸ।
ਸਰ, ਮਤਲਬ ਕਿ ਸਾਡੇ ਆਹ ਜਿਹੜਾ ਕਲੱਬ ਹੈ ਨਾ, ਮਤਲਬ ਕਿ ਮੈਂ ਵੀ, ਮਤਲਬ ਕਿ ਕਮਲ ਨੈਣ ਮੇਰਾ ਨਾਮ ਹੈ, ਸੇਵਾ ਰਾਮ ਜੀ ਹੈਗੇ ਆ ਸਾਡੇ ਬਹੁਤ ਅੱਛੇ ਆਰਗੇਨਾਈਜ਼ਰ। ਸਭ ਤੋਂ ਵੱਡੀ ਖਾਸੀਅਤ ਇਹ ਹੈਗੀ ਹੈ, ਸਾਡੇ ਲੁਧਿਆਣੇ ਦੇ ਜਿਹੜੇ ਬੜੀ ਬੜੀਆਂ ਵੱਡੀਆਂ ਕਲੱਬਾਂ ਜਿਹੜੀਆਂ ਹੈਗੀਆਂ, ਉਹ ਬੰਦੇ ਸਪੈਸ਼ਲ ਸਾਡੇ ਕੋਲ ਹਾਜ਼ਰੀ ਲਗਵਾਉਣ ਲਈ ਇੱਥੇ ਆਉਂਦੇ ਹੈਗੇ ਆ, ਫਗਵਾੜੇ ਤੋਂ, ਪੰਜਾਬ ਤੋਂ, ਰੋਜ਼ ਗਾਰਡਨ ਵਗੈਰਾ ਤੋਂ, ਰੋਜ਼ ਗਾਰਡਨ ਦੇ ਉੱਤੋਂ, ਸਲੇਮ ਟਾਬਰੀ ਤੋਂ, ਉਹ ਆਪਣੇ ਸਪੈਸ਼ਲ ਸਾਨੂੰ ਪ੍ਰੋਗਰਾਮ ਦੇਣ ਆਉਂਦੇ। ਸਾਡਾ ਪ੍ਰੋਗਰਾਮ ਦੇਖ ਕੇ ਕਹਿੰਦੇ ਵੀ ਸਾਡੀ ਇੱਥੇ ਰੂਹ ਖੁਸ਼ ਹੋ ਜਾਂਦੀ ਹੈਗੀ ਹੈ। ਕਾਫੀ ਗੈਦਰਿੰਗ ਹੁੰਦੀ, ਤੁਸੀਂ ਦੇਖਿਆ ਹੋਵੇਗਾ, ਜੇ ਤੁਸੀਂ ਕਿਤੇ ਐਤਵਾਰ ਨੂੰ ਆ ਜਾਓ ਨਾ, ਤੇ ਮੈਂ ਕਹਿੰਦਾ ਬੱਲੇ ਬੱਲੇ ਹੈ ਜੀ, ਮੈਂ ਕਹਿੰਦਾ ਘੱਟ ਤੋਂ ਘੱਟ 500-700 ਇੱਥੇ ਗੈਦਰਿੰਗ ਹੁੰਦੀ ਹੈਗੀ ਹੈ।
ਅੱਛਾ, ਕਿੰਨੇ ਕਿੰਨੇ ਲੋਕਾਂ ਦੀ ਅਗਰ ਮੈਂ ਗੱਲ ਕਰਾਂ ਤਾਂ ਅਗਰ ਕੋਈ ਸ਼ੇਅਰ ਕਰਨਾ ਚਾਹੇ ਤੁਹਾਡੇ ਚੋਂ, ਨਹੀਂ ਕਰ ਸਕਦਾ, ਕੋਈ ਬਿਮਾਰ ਸੀ ਜਾਂ ਡਿਪਰੈਸ਼ਨ 'ਚ ਸੀ, ਇੱਥੇ ਆ ਕੇ ਉਹ ਨਿਕਲ ਗਿਆ?
ਮੈਂ 3 ਸਾਲਾਂ ਤੋਂ ਬਿਮਾਰ ਹੁੰਦਾ ਆਇਆ ਜੀ। ਅੱਛਾ। ਹੁਣ ਇਸ ਸਾਲ ਨਹੀਂ ਹੋਇਆ ਬਿਮਾਰ ਮੈਂ।
ਇਹ ਮਿਲੀ ਖੁਰਾਕ?
ਹਾਂ, ਇਹ ਮੇਰੀ ਖੁਰਾਕ ਮੇਰੀ ਹੈ ਜੀ। 3 ਸਾਲ ਤੋਂ ਰੈਗੂਲਰ ਜਾ ਰਿਹਾ ਹਸਪੀਟਲ।
ਹਰ ਸਰਦੀ ਜਦੋਂ ਆਉਂਦੀ ਹੈ, ਜਿਹੜੇ ਸਾੜਦੇ ਆ ਆਪਣੀ ਪਰਾਲੀ, ਉਦੋਂ ਮੈਂ ਹਸਪੀਟਲ ਹੁੰਦਾ ਜੀ। ਇਸ ਵਾਰ ਪਰਾਲੀ ਸਾੜ ਚੁੱਕੇ ਆ, ਮੈਂ ਉੱਥੇ ਨਹੀਂ ਗਿਆ, ਹਸਪੀਟਲ ਨਹੀਂ।
ਬਿਲਕੁਲ। ਅੱਛਾ ਚੰਚਲ ਸਾਹਿਬ, ਇੱਕ ਚੀਜ਼ ਦੱਸੋ, ਸਾਰਿਆਂ ਨੂੰ ਰੂਹ ਦੀ ਖੁਰਾਕ ਮਿਲਦੀ ਹੈ ਇੱਥੇ ਗਾਣੇ ਆ ਕੇ। ਕਈ ਬੰਦੇ ਕਹਿੰਦੇ ਅਸੀਂ ਬਿਮਾਰ ਸੀ, ਠੀਕ ਹੋ ਗਏ। ਇੱਥੇ ਇੱਕ ਚੀਜ਼ ਜਿਹੜੀ ਆਪਸ 'ਚ ਸਾਰਿਆਂ ਨੂੰ ਜੋੜਦੀ ਹੈ, ਉਹਦੇ ਬਾਰੇ ਕੁਝ ਦੱਸੋ।
ਦੇਖੋ ਜੀ, ਇੱਕ ਸੰਗੀਤ ਇੱਕ ਐਸੀ ਚੀਜ਼ ਹੈ ਕਿ ਭਲੇ ਭਲੇ ਜਿਹੜੇ ਵੱਡੇ ਤੋਂ ਵੱਡੇ ਰੋਗ ਇੱਥੇ ਆ ਕੇ ਠੀਕ ਹੁੰਦੇ ਆ, ਕਿਉਂਕਿ ਤੁਸੀਂ ਆਮ ਦੇਖੋ, ਹਸਪੀਟਲਾਂ 'ਚ ਆਪਾਂ ਜਾਂਦੇ ਆ, ਉੱਥੇ ਹਲਕਾ ਹਲਕਾ ਸੰਗੀਤ ਲੱਗਾ ਹੁੰਦਾ ਹੈ। ਉਹਦੇ ਨਾਲ ਆਪਾਂ ਨੂੰ ਬਹੁਤ ਆਰਾਮ ਮਿਲਦਾ ਹੈ। ਔਰ ਇਹਦਾ ਸਾਰਾ ਜਿਹੜਾ ਸਿਹਰਾ ਵਾ ਸਾਡੇ ਆਦਰਨੀय ਸ੍ਰੀ ਸੇਵਾ ਰਾਮ ਜੀ ਵਰਮਾ ਜੀ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਜੋੜ ਕੇ ਰੱਖਿਆ ਹੈ। ਤੁਸੀਂ ਐਤਵਾਰ ਆਓ, ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਗਿਣਤੀ ਹੁੰਦੀ ਹੈ ਔਰ ਇੰਨਾ ਇੰਜੋਏ ਹੁੰਦਾ ਹੈ। ਔਰ ਪਹਿਲੀ ਗੱਲ ਮੇਰੀ, ਮੈਂ ਬਚਪਨ ਤੋਂ ਸੰਗੀਤ ਨਾਲ ਜੁੜਿਆ ਹੋਇਆ। ਮੇਰੀ ਉਮਰ ਤੁਸੀਂ ਸੁਣੋਗੇ ਹੈਰਾਨ ਹੋ ਜਾਓਗੇ, ਮੈਂ ਹਾਲੇ ਯੰਗ ਲੱਗਦਾ। ਦੇਖੋ, ਮੇਰੀ ਉਮਰ 73 ਸਾਲ ਹੈ। ਮੇਰੇ ਖਿਆਲ ਇੱਥੇ ਕੋਈ ਬੰਦਾ ਹੋਏਗਾ ਮੇਰੇ ਹਾਣ ਦਾ, ਪਰ ਲੱਗਦਾ ਮੈਂ ਬੱਚਾ ਹੀ ਹਾਲੇ ਵੀ, ਕਿਉਂਕਿ ਮੈਂ ਮੁੱਢ ਤੋਂ ਸੰਗੀਤ ਨਾਲ ਜੁੜਿਆ।
ਸਾਡਾ ਕੰਮ ਹੈਗਾ ਸਾਰਿਆਂ ਨੂੰ ਹਸਾਣਾ। ਕਹਿੰਦਾ, "ज़िंदगी में सदा हंसते रहो, ज़िंदगी में सदा हंसते रहो, हंसना ज़िंदगी की ज़रूरत है। जियो इस अंदाज से कि तुम्हें देख के हर कोई कहे, वाह यार, ज़िंदगी कितनी खूबसूरत है।"
ਪੰਛੀ ਸਾਹਿਬ ਹੈਗੇ ਜੀ।
ਅੱਛਾ, ਪੰਛੀ ਸਾਹਿਬ।
ਪੰਛੀ ਸਾਹਿਬ ਆ ਸਾਡੇ।
ਇਹਨਾਂ ਨੇ ਕੀ ਕਹਿ ਦਿੱਤਾ ਵੀ ਮੇਰੇ ਤੋਂ ਬੜਾ ਕੋਈ ਨਹੀਂ, ਇਹਨਾਂ ਤੋਂ ਸਰਦਾਰ ਹੀ ਬੜਾ।
Ludhiana ਏ ਦੀ ਜੀ।
ਇਹ ਦਾੜ੍ਹੀ ਦੇਖ ਕੇ ਨਹੀਂ ਕਹਿਣਾ, ਚਿੱਟੇ ਵਾਲ ਦੇਖ ਕੇ ਨਹੀਂ ਕਹਿਣਾ।
ਉਮਰ ਦੇ ਹਿਸਾਬ ਨਾਲ।
ਹਾਂ, ਹੁਣ ਤੁਸੀਂ ਇਹਨਾਂ ਨੂੰ ਦੇਖੋ ਤੇ ਮੈਨੂੰ ਦੱਸੋ, ਹਰ ਇੱਕ ਬੰਦਾ ਕਹੂਗਾ ਕਿ ਮੈਂ ਸੀਨੀਅਰ ਹਾਂ, ਉਹਨਾਂ ਨੇ ਸਹੀ ਗੱਲ ਕਹੀ ਹੈ।
ਵਾਲ ਦੇਖ ਕੇ ਤੇ ਇਹੀ ਕਹੇਗਾ।
ਤੁਸੀਂ ਛੱਡੋ ਜੀ, ਇਹਨਾਂ ਦਾ ਝਗੜਾ ਛੱਡੋ। ਇਹਨਾਂ ਨੂੰ ਇਹ ਨਹੀਂ ਪਤਾ ਕਿ ਮੇਰਾ ਬਰਥ ਜਿਹੜਾ ਅੰਗਰੇਜ਼ਾਂ ਦੇ ਜ਼ਮਾਨੇ 'ਚ ਹੋਇਆ। ਜਦੋਂ 1947 ਬਣਿਆ, ਬਾਪੂ ਜੀ ਦੱਸਦੇ ਤੂੰ 4 ਮਹੀਨੇ ਦਾ ਸੀਗਾ। ਆ ਮੇਰੇ ਤੋਂ ਬੜੇ ਆ। ਆ ਦੇਖੋ ਇਹਨਾਂ ਦੀਆਂ ਸ਼ਰਾਰਤਾਂ।
ਇਹਨਾਂ ਨੇ ਕੀ ਕੀਤਾ? ਵਾਲ ਕਾਲੇ ਕਰ ਲਏ, ਧੋਲੇ ਗਾਇਬ ਕਰ ਲਏ।
ਮੈਂ ਲੱਗਦਾ ਨਹੀਂ ਹੈ ਨਾ।
ਕਹਿੰਦੇ ਮੈਂ ਬੱਚਾ ਵਾਂ।
हमें तो लूट लिया मिल के हुस्न वालों ने। ਇਹ ਪੁਰਾਣਾ ਹੋ ਚੁੱਕਿਆ, ਇਹ ਪੁਰਾਣਾ ਹੋ ਚੁੱਕਿਆ, ਹੁਣ ਨਵਾਂ ਸੁਣ। ਹਾਂਜੀ, ਇਹ ਪੁਰਾਣਾ ਹੋ ਚੁੱਕਿਆ। ਹੁਣ ਕੀ ਹੈ ਬਈ, हमें तो लूट लिया, ये हमें तो लूट लिया मिल के हुस्न वालों ने, डाई किए हुए बालों ने और मेकअप किए हुए गालों ने। हमें तो लूट लिया।
ਹਾਂ, ਦੋਨਾਂ ਨੇ ਲੁੱਟ ਲਿਆ।
ਕਹਿੰਦਾ ਯਾਰੋ, ਇਹ ਦੁਨੀਆ ਮੰਡੀ ਪੈਸੇ ਦੀ, ਇੱਥੇ ਹਰ ਚੀਜ਼ ਵਿਕੇਂਦੀ ਭਾਅ ਸੱਜਣਾ।
ਇੱਥੇ ਰੋਂਦਿਆਂ ਨੂੰ ਕੋਈ ਪੁੱਛਦਾ ਨਹੀਂ। ਹੱਸਣ ਦੀ ਆਦਤ ਪਾ ਸੱਜਣਾ, ਹੱਸਣ ਦੀ ਆਦਤ।
ਬਿਲਕੁਲ। ਅੱਛਾ ਪੰਛੀ ਸਾਹਿਬ, ਇੱਥੇ ਇੱਕ ਸਵਾਲ ਜ਼ਰੂਰ ਖੜਾ ਹੁੰਦਾ। ਸੇਵਾ ਰਾਮ ਜੀ, ਇੱਧਰ ਆਓ ਜਰਾ। ਅੱਛਾ, ਆਪਾਂ ਹੁਣ ਦੇਖਦੇ ਹਾਂ, ਮੇਰੇ ਵੀ ਘਰੇ ਪੇਰੈਂਟਸ ਹੈਗੇ ਆ, ਮੇਰੇ ਵੈਸੇ ਫਾਦਰ ਸਾਹਿਬ ਐਕਸਪਾਇਰ ਹੋ ਗਏ, ਮਦਰ ਹੈਗੇ ਆ, ਜਾਂ ਹੋਰ ਆਪਾਂ ਐਗਜ਼ਾਮਪਲਾਂ ਲੈ ਲੈਂਦੇ ਆ, ਜਿਹੜੀ ਵੀ ਆਪਾਂ ਏਜ ਆਪਾਂ ਗੱਲ ਕਰਦੇ ਆ ਇਸ ਗਰੁੱਪ ਦੀ, ਕਿਤੇ ਨਾ ਕਿਤੇ ਇਕੱਲਾ ਮਹਿਸੂਸ ਕਰਨ ਲੱਗ ਜਾਂਦੇ, ਉਹ ਗੱਲਾਂ ਦਿਲ 'ਚ ਰਹਿ ਜਾਂਦੀਆਂ, ਡਿਪਰੈਸ਼ਨ ਆ ਜਾਂਦਾ ਜਾਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਕੱਲਾਪਨ। ਪਰ ਇੱਥੇ ਆ ਕੇ ਸਾਰੇ ਯਾਰ ਬੇਲੀ ਬਣ ਜਾਂਦੇ ਆ, ਸਭ ਭੁੱਲ ਜਾਂਦੇ ਆ।
ਸਾਰੇ ਖੁਸ਼ ਹੋ ਜਾਂਦੇ ਆ ਜੀ। 4 ਵਜੇ ਆ ਕੇ ਇੱਥੇ ਬੈਠ ਜਾਂਦੇ ਆ। ਦੇਖੋ, ਆਹ ਦੇਖੋ।
ਦਿਲ ਦੀਆਂ ਗੱਲਾਂ ਨਿਕਲ ਜਾਂਦੀਆਂ।
ਆ ਬਾਊ ਜੀ ਸਾਡੇ ਆ ਪਿੱਛੇ ਹੈਗੇ ਆ ਵੀ।
ਬਾਊ ਜੀ, ਦਿਲ ਦੀਆਂ ਗੱਲਾਂ ਨਿਕਲ ਜਾਂਦੀਆਂ, ਸਹਾਰਾ ਮਿਲ ਜਾਂਦਾ।
ਹਾਂਜੀ। ਮੈਂ Ludhiana Live ਦਾ ਸੇਵਾ ਰਾਮ ਜੀ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਦੇ ਪ੍ਰਯਾਸ ਦੇ ਨਾਲ ਤੁਸੀਂ ਇੱਥੇ ਪਹੁੰਚੇ ਹੋ। ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ। ਇੱਥੇ ਆ ਕੇ ਸਾਨੂੰ ਇਤਨਾ ਸਕੂਨ ਮਿਲਦਾ ਹੈ। ਮੇਰਾ ਹੋਜਰੀ ਦੇ ਬੱਚੇ ਕੰਮ ਕਰਦੇ ਨੇ, ਮੈਂ ਉਹਨਾਂ ਦੀ ਹੈਲਪ ਕਰਨਾ, ਮੈਂ ਵੀ ਸਾਰੀ ਜ਼ਿੰਦਗੀ ਮਿਹਨਤ ਕੀਤੀ ਹੈ, ਪਰ ਇੱਥੇ ਜੋ ਆਨੰਦ ਆਂਦਾ ਉਹ ਤਾਂ ਕਿਤੇ ਵੀ ਨਹੀਂ ਆਂਦਾ। ਅਸੀਂ 2 ਘੰਟੇ ਲਈ, 3 ਘੰਟੇ ਲਈ ਆਪਣਾ ਸਾਰਾ ਗਮ ਭੁੱਲ ਜਾਂਦੇ ਹਾਂ। ਅਸੀਂ ਇੱਥੇ ਇੱਦਾਂ ਬਹਿੰਦੇ ਹਾਂ ਬਈ ਜਿੱਥੇ ਬੜੇ ਵੱਡੇ ਵੱਡੇ ਸੰਗੀਤਕਾਰ ਦੇ ਕੋਲ ਬੈਠੇ ਹਾਂ, ਬੜਾ ਵੱਡਾ ਹਾਲ ਹੈ, ਉਹਦੇ ਅਸੀਂ ਇੰਜੋਏ ਕਰ ਰਹੇ ਹਾਂ।
ਬਿਲਕੁਲ। ਅੱਛਾ, ਇੱਕ ਚੀਜ਼ ਦੱਸੋ, ਇਕੱਲਾਪਨ ਦੂਰ ਹੋ ਜਾਂਦਾ ਹੈ ਜੋ ਇੱਕ
ਹਾਂਜੀ, ਹਾਂਜੀ, ਹਾਂਜੀ। ਮੇਰੀ ਮਿਸਿਸ ਨੂੰ ਮਰਿਆਂ 20 ਸਾਲ ਹੋ ਗਏ ਨੇ ਜੀ, 19 ਸਾਲ ਤੋਂ ਉੱਪਰ ਹੋ ਗਏ ਨੇ। ਇੱਥੇ ਸਾਨੂੰ ਕੋਈ ਯਾਦ ਨਹੀਂ ਰਹਿੰਦੀ ਕਿਸੇ ਦੀ, ਤੇ ਅਸੀਂ ਇੱਥੇ ਇੰਜੋਏ ਕਰਕੇ ਜਾਂਦੇ ਹਾਂ, ਆਪਣਾ ਆਰਾਮ ਨਾਲ ਘਰ ਸ਼ਾਂਤੀ ਨਾਲ ਸੌਂਦੇ ਹਾਂ।
ਇਹ ਸਾਡੇ ਛਬੀਲ ਦੀ ਤੇ ਚਾਹ ਦੀ ਸੇਵਾ ਕਰਦੇ।
ਇਕੱਲੇਪਨ ਦੀ ਮੈਂ ਤੁਹਾਨੂੰ ਦੱਸਦਾ ਜੋ ਰੀਅਲ ਹੈ।
ਨੱਲੇ ਦਲਾ।
ਆ ਬਾਹਰ ਮੈਂ ਬੈਠਾ ਸੀਗਾ ਉੱਥੇ ਕੁਰਸੀ ਡਾਹ ਕੇ, ਆ ਗਈ ਫਿਰ ਉਹ ਮੈਡਮ, ਕਹਿੰਦੀ, "ਕੀ ਗੱਲ ਆ?" ਮੈਂ ਕਿਹਾ ਵੀ ਕੋਈ ਗੱਲ ਨਹੀਂ। ਕਹਿੰਦੀ, "2 ਦਿਨ ਹੋ ਗਏ ਮੈਂ ਤੁਹਾਨੂੰ ਬੁਲਾਇਆ ਨਹੀਂ, ਤੇ ਤੁਸੀਂ ਕਹੋ ਮੈਨੂੰ ਕੀ ਕਹਿਣਾ?" ਮੈਂ ਕਿਹਾ ਜੀ thank you. ਵੀ ਤੁਹਾਡਾ thank you, 2 ਦਿਨ ਮੈਂ ਤਾਂ ਆਰਾਮ ਚ ਰਿਹਾ।
ਇਹ ਸਾਡੇ ਸਿੰਘ ਸਾਹਿਬ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਮਿੰਨੀ ਰੋਜ਼ ਗਾਰਡਨ ਦੇ ਵਿੱਚ ਸੇਵਾ ਰਾਮ ਜੀ ਦਾ ਗਰੁੱਪ ਆ, ਸਾਰੇ ਭਰਾ ਖੜ੍ਹੇ ਨੇ, ਬੜੇ ਵਧੀਆ ਗਾਣੇ ਸੁਣਾਉਂਦੇ ਨੇ। ਅਸੀਂ ਸੀਨੀਅਰ ਸਿਟੀਜ਼ਨ ਵਾਲੇ ਹਾਂ, ਸਾਡਾ ਮਨ ਪਰਚਾਵਾ ਕਰਦੇ ਨੇ। ਜਿੰਨੀ ਦੇਰ ਗਾਣੇ ਹੁੰਦੇ ਨੇ, ਅਸੀਂ ਸਾਰਾ ਕੁਝ ਭੁੱਲ ਕੇ ਇਹਨਾਂ ਆਪਣੇ ਗਰੁੱਪ ਦੇ ਨਾਲ ਜੁੜ ਜਾਂਦੇ ਹਾਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ
ਚਾਰ ਦੀਵਾਰੀ ਤੋਂ ਬਾਹਰ ਨਿਕਲਣ ਦਾ ਸੁੱਖ ਆ ਜਾਂਦਾ ਹੈ।
ਸੁੱਖ ਆ ਜਾਂਦਾ ਜੀ। ਚਾਰ ਦੀਵਾਰੀ ਤੋਂ ਘੁਟਨ ਮਹਿਸੂਸ ਹੁੰਦੀ ਹੈ, ਇੱਥੇ ਕੋਈ ਘੁਟਨ ਮਹਿਸੂਸ ਨਹੀਂ ਹੁੰਦੀ। ਇਹ ਸਾਰੇ ਭਰਾ ਰਲ ਮਿਲ ਕੇ ਸਾਡਾ ਦਿਲ ਪਰਚਾਵਾ ਕਰਦੇ ਨੇ, ਮਨ ਖੁਸ਼ ਹੋ ਜਾਂਦਾ, ਟਾਈਮ ਪਾਸ ਹੋ ਜਾਂਦਾ।
ਉਹੀ ਪੁਰਾਣਾ ਸਮਾਂ ਇੱਕ ਵਾਰ ਫਿਰ ਮੁੜ ਕੇ ਆ ਜਾਂਦਾ ਜੋ ਅਸੀਂ ਸੱਥਾਂ 'ਚ ਬਹਿ ਕੇ ਕਦੀ ਦੇਖਿਆ ਸੀਗਾ। ਉਹ
ਸੰਗੀਤ ਇੱਕ ਐਸੀ ਚੀਜ਼ ਹੈ, ਇੱਥੇ ਮੈਂ ਦੇਖਿਆ ਜਿਹੜੇ ਨਾ ਟੇਢੇ ਮੇਢੇ ਜਿਹੇ ਤੁਰ ਕੇ ਆਉਂਦੇ ਆ, ਜਦੋਂ ਕਿਤੇ ਕੋਈ ਪੰਜਾਬੀ ਗਾਣਾ ਲਾ ਦੇਵੇ ਆਪਣੇ ਚੰਚਲ ਸਾਹਿਬ, ਉਹ ਮੈਂ ਕਿਹਾ ਜਿਹਨਾਂ ਕੋਲ ਉੱਠ ਨਹੀਂ ਹੁੰਦਾ, ਉੱਠ ਕੇ ਨਾ ਭੰਗੜਾ ਪਾਉਣ ਲੱਗ ਪੈਂਦੇ।
ਮਤਲਬ ਭੰਗੜਾ ਪਾਉਂਦੇ ਨੇ।
ਕਿਆ ਬਾਤ ਹੈ।
ਇੰਨਾ ਜਾਦੂ ਹੈ।
ਹੁਣੇ ਲਗਾ ਦਿੰਦੇ।
ਹੈਰਾਨ ਹੋ ਜਾਂਦਾ ਵੀ ਬੰਦਾ ਮਤਲਬ।
ਅੱਛਾ, ਇੱਥੇ ਸਾਰੇ ਕੋਈ ਪ੍ਰੋਫੈਸ਼ਨਲ ਹੈ ਜਾਂ ਜਿਹਦਾ ਜੋ ਦਿਲ ਕਰਦਾ ਜਿੱਦਾਂ ਗਾਉਂਦਾ ਹੈ?
ਨਹੀਂ, ਜ਼ਿਆਦਾ ਪ੍ਰੋਫੈਸ਼ਨਲ ਨਹੀਂ ਹੈ, ਪੰਜ ਚਾਰ ਬੰਦੇ ਪ੍ਰੋਫੈਸ਼ਨਲ ਨੇ, ਅਸੀਂ ਪ੍ਰੋਫੈਸ਼ਨਲ ਹੈ, ਇਹ ਪ੍ਰੋਫੈਸ਼ਨਲ ਨੇ, ਕੁਝ ਹੋਰ ਵੀ ਪ੍ਰੋਫੈਸ਼ਨਲ ਨੇ, ਬਾਕੀ ਸ਼ੌਕੀਆ ਤੌਰ ਤੇ ਔਰ ਪ੍ਰੋਫੈਸ਼ਨਲ ਨਾਲੋਂ ਵੀ ਕਈ ਵਾਰੀ ਵਧੀਆ ਗਾਉਂਦੇ ਨੇ। ਸ਼ੌਕ ਦਾ ਕੋਈ ਮੁੱਲ ਨਹੀਂ।
ਸ਼ੌਕ ਦਾ ਕੋਈ ਮੁੱਲ ਨਹੀਂ ਹੈ। ਅੱਛਾ।
ਆਹ ਦੇਖੋ, ਆਹ ਸਾਡਾ ਦੋਹਤਾ ਹੀ ਸਮਝ ਲਓ ਆਇਆ ਹੈ, ਇਹ ਦੁੱਗਰੀ ਤੋਂ ਸਾਡੇ ਕੋਲ ਗਾਣ ਵਾਸਤੇ ਆਇਆ, ਇਹਨੂੰ ਸ਼ੌਂਕ ਹੈ ਗਾਣ ਦਾ।
ਅੱਛਾ, ਤੁਸੀਂ ਸਿੰਗਿੰਗ ਕਰਦੇ ਹੋ?
हाँ जी।
अच्छा, कैसे सुना इस क्लब का नाम, कैसे सुना? ये सब अपना जो है शौक की वजह से गाते हैं ना, या अपना एक तरह से इकट्ठा बैठने के लिए ये लोग गाते हैं?
शौक तो मुझे भी है, जैसे मैं बताऊं तो मुझे फर्स्ट टाइम नानू लेके आए थे इधर, तो फिर मैंने इधर फिर ये नानू, ये नानू मुझे लेके आए थे, तो फिर वो कहते कि ना अच्छा लगेगा, वहाँ पे सारे इकट्ठे होके बैठते हैं, तो संडे को, संडे ही होता है, तो फिर मैं गाता हूँ।
ਪਰਿਵਾਰ ਦਾ ਸੁੱਖ ਮਿਲ ਜਾਂਦਾ ਹੈ।
ਮਿਲ ਜਾਂਦਾ, ਮਿਲ ਜਾਂਦਾ। ਐਕਚੁਅਲੀ ਕੀ ਹੈ, ਪੋਤਿਆਂ ਦੋਹਤਿਆਂ ਨੂੰ ਦੇਖ ਕੇ ਪਰਿਵਾਰ ਸੁੱਖ ਆਪਣੇ ਆਪ ਮਿਲ ਜਾਂਦਾ। ਜਦੋਂ ਆਏ, ਇਹ ਸਪੈਸ਼ਲ ਆਇਆ, ਦੁੱਗਰੀ ਤੋਂ ਆਇਆ। ਕਹਿੰਦਾ, "ਨਾਨੂ, ਅੱਜ ਜਾਣਾ ਹੀ ਜਾਣਾ, ਮੇਰਾ ਨੰਬਰ ਲਗਾ ਦੇਣਾ।" ਮੈਂ ਕਿਹਾ, "ਬਿਲਕੁਲ ਲੱਗੂਗਾ।"
ਲੱਗੇਗਾ।
ਬਾਊ ਜੀ ਕਿਹਾ, ਮੈਂ ਕਿਹਾ, "ਲੱਗੇਗਾ ਜੀ।" ਬਹੁਤ ਵਧੀਆ ਅੰਦਰ ਲੱਗਦਾ।
ਅਸੀਂ ਮਤਲਬ ਕਿ ਚਾਹਾਂਗੇ ਵੀ ਲੁਧਿਆਣੇ ਦੇ ਵਿੱਚ ਮੈਕਸਿਮਮ ਹੀ ਅਪੀਲ ਵੀ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ, ਆਪਣੇ ਬੱਚਿਆਂ ਨੂੰ ਸੰਗੀਤ ਦੇ ਨਾਲ ਜੋੜੋ ਤਾਂ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਹੈਗੇ ਆ ਮਾੜੇ ਕੰਮਾਂ ਦੇ ਵਿੱਚ ਨਾ ਜਾਣ ਤੇ ਕਈ ਤਰ੍ਹਾਂ ਦੇ ਨਸ਼ੇ ਵਗੈਰਾ ਜਿਹੜੇ ਬੱਚੇ ਕਰਦੇ ਹੈਗੇ ਆ, ਉਹ ਨਸ਼ਿਆਂ ਤੋਂ ਬਚਾ ਰਹਿਣਗੇ। ਅਸੀਂ ਮੀਡੀਆ ਦੇ ਅੱਗੇ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡਾ ਜਿਹੜਾ ਇਹ ਸੰਦੇਸ਼ ਹੈਗਾ ਪਬਲਿਕਲੀ ਲੋਕਾਂ ਨੂੰ, ਸੁਸਾਇਟੀ ਦੇ ਵਿੱਚ ਪਹੁੰਚਾਇਆ ਜਾਵੇ। ਸੰਗੀਤ ਦੇ ਇੱਥੇ ਸਾਡੇ ਆਪਣੇ ਬੱਚਿਆਂ ਨੂੰ ਭੇਜਿਆ ਜਾਵੇ। ਇੱਥੇ ਰੋਜ਼ ਗਾਰਡਨ ਵਿੱਚ ਅਸੀਂ ਜੇ ਬੱਚੇ ਨਹੀਂ ਵੀ ਕਿਸੇ ਨੂੰ ਗਾਣਾ ਆਉਂਦਾ ਤੇ ਅਸੀਂ ਉਹਨੂੰ ਇੱਥੇ ਸਿਖਾਵਾਂਗੇ ਵੀ। ਅਸੀਂ ਉਹਨਾਂ ਨੂੰ ਸਾਡੇ ਮਤਲਬ ਕਿ ਅਕੈਡਮੀਆਂ ਵੀ ਸਾਡੇ ਕੋਲ ਹੈਗੀਆਂ, ਇਸ ਗਰੁੱਪ ਦੇ ਵਿੱਚ ਪੂਰੀ ਸਿੱਖਿਆ ਦੇਵਾਂਗੇ ਸੰਗੀਤ ਦੀ, ਬੱਚੇ ਜਿਹੜੇ ਮਾੜੇ ਰਸਤੇ ਤੇ ਨਾ ਪੈਣ ਔਰ ਚੰਗੇ ਕੰਮ ਕਰਨ ਔਰ ਅੱਛਾ ਗੀਤ ਗਾਣ, ਆਪਣੇ ਘਰਦਿਆਂ ਦਾ ਨਾਮ ਪੰਜਾਬ ਦਾ ਰੋਸ਼ਨ ਕਰਨ।
ਉਹ ਵੀ ਲੋਕ ਜੋ ਘਰਾਂ 'ਚ ਬੈਠ ਕੇ ਕਿਤੇ ਨਾ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ, ਉਹ ਜ਼ਰੂਰ
ਵੀ ਸਾਡੇ ਇੱਥੇ ਜ਼ਰੂਰ ਆਣ, ਕਮ ਸੇ ਕਮ ਉਹਨਾਂ ਨੂੰ 2 ਦਿਨ ਵਾਸਤੇ ਤੇ ਕਮ ਸੇ ਕਮ ਰਾਹਤ ਮਿਲੇਗੀ ਨਾ ਇਸ ਚੀਜ਼ ਦੇ ਉੱਤੋਂ।
ਬਿਲਕੁਲ, ਅਗਰ ਗੱਲ ਕਰੀਏ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਹਰ ਏਜ ਗਰੁੱਪ।
ਇੱਕ ਮਿੰਟ, ਅਸਲੀ ਸਾਡੇ ਡਾਇਰੈਕਟਰ, ਉਧਰ ਨੂੰ ਜਰਾ ਬਣਾਓ ਵੀ, ਅਸਲੀ ਸਾਡੇ ਡਾਇਰੈਕਟਰ ਪ੍ਰੋਡਿਊਸਰ ਇਹ ਦੋ ਮੈਂਬਰ ਹੈ ਔਰ ਇਹਨਾਂ ਦੇ ਕਰਕੇ ਇਹ ਜੋ ਰੋਜ਼ ਗਾਰਡਨ 'ਚ ਹੋਇਆ ਨਾ, ਇਹਨਾਂ ਦੋ ਮੈਂਬਰਾਂ ਦਾ ਕਰਕੇ ਹੈ, ਕਿਉਂਕਿ ਇਹਨਾਂ ਦੀ ਇੰਨੀ ਹਿੰਮਤ, ਇੰਨੀ ਮਿਹਨਤ, ਇਸ ਵੇਲੇ ਹਾਲਤ ਠੀਕ ਵੀ ਨਹੀਂ, ਪਰ ਫਿਰ ਵੀ ਉਹ ਸਪੀਕਰ ਲੱਦ ਕੇ, ਇੰਨਾ ਸ਼ੌਂਕ ਹੈ ਸੰਗੀਤ ਦਾ, ਇਹਨਾਂ ਦੋਨਾਂ ਮੈਂਬਰਾਂ ਕਰਕੇ ਹੀ ਇਹ ਸੰਗੀਤ ਦੀ ਮੰਡਲੀ ਜਿਹੜੀ ਸਾਡੀ ਹੈ, ਇੱਥੇ ਕਾਮਯਾਬ ਹੋਈ ਹੈ।
ਬਿਲਕੁਲ, ਔਰ ਉਹੀ ਗੱਲ ਹੈ ਕਿ ਅਗਰ ਤੁਸੀਂ ਵਾਕਈ ਘਰੇ ਬੈਠ ਕੇ ਅਗਰ ਡਿਪਰੈਸ਼ਨ ਦੇ ਵਿੱਚ ਹੋ ਜਾਂ ਪਰਿਵਾਰ ਦੇ ਵਿੱਚ ਇਕੱਲਾਪਨ ਮਹਿਸੂਸ ਕਰਦੇ ਹੋ, ਤਾਂ ਇਦਾਂ ਦੀਆਂ ਮਹਿਫਲਾਂ ਕਿਤੇ ਨਾ ਕਿਤੇ ਡਿਪਰੈਸ਼ਨ ਤੋਂ, ਇਕੱਲੇਪਨ ਤੋਂ ਦੂਰ ਕਰਦੀਆਂ ਨੇ, ਉੱਥੇ ਹੀ ਬੱਚਿਆਂ ਦੇ ਵਿੱਚ ਵੀ ਸਹੀ ਸਿੱਖਿਆ ਦਿੰਦੀਆਂ ਨੇ, ਕਿਉਂਕਿ ਜਿੱਦਾਂ ਅਸੀਂ ਦੇਖਿਆ ਖੁਦ ਕੋਈ ਦਾਦਾ ਆਪਣੇ ਪੋਤੇ ਨੂੰ ਲੈ ਕੇ ਆਇਆ, ਕੋਈ ਨਾਨਾ ਆਪਣੇ ਦੋਹਤੇ ਨੂੰ ਲੈ ਕੇ ਆਇਆ ਹੋਇਆ। ਔਰ ਸਭ ਤੋਂ ਬੜੀ ਗੱਲ ਕਿ ਇਸ ਏਜ ਗਰੁੱਪ ਦੇ ਵਿੱਚ, ਹਾਲਾਂਕਿ ਇਹ ਸਿੰਗਰ ਨਹੀਂ ਹੈ, ਗਾਇਕ ਨਹੀਂ ਹੈ, ਪਰ ਗਾਣੇ ਦੇ ਨਾਲ ਉਹ ਚੀਜ਼ ਹਾਸਲ ਕਰ ਲੈਂਦੇ ਨੇ ਜੋ ਚਾਰ ਦੀਵਾਰੀ ਦੇ ਅੰਦਰ ਬੈਠੇ ਕਿਤੇ ਨਾ ਕਿਤੇ ਰੋਗ ਦੇ ਮੂੰਹ ਵੱਲ ਜਾਂਦੇ ਨੇ ਜਾਂ ਰੋਗ ਨੂੰ ਸੁਨੇਹਾ ਦਿੰਦੇ ਨੇ, ਉਸ ਰੋਗ ਤੋਂ ਵੀ ਦੂਰ ਹੁੰਦੇ ਨੇ। ਔਰ ਸਭ ਤੋਂ ਬੜੀ ਗੱਲ, ਰੂਹ ਦੀ ਖੁਰਾਕ, ਉਹ ਗਾਣੇ, ਉਹ ਸੰਗੀਤ ਔਰ ਇੱਕ ਉਹ ਪਰਿਵਾਰ ਜੋ ਇਸ ਮਹਿਫਿਲ ਚ ਆ ਕੇ ਇਹਨਾਂ ਨੂੰ ਮਿਲਦਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.